ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਬੱਬੂ ਦੇ ਨਾਲ ਇਸ ਟਾਈਮ ਆਪਣੇ ਪਿੰਡ ਅਤਾਲਾਂ ਦੇ ਵਿੱਚ ਮੌਜੂਦ ਸੀ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇੱਥੇ ਬਹੁਤ ਵਧੀਆ ਰੌਣਕ ਲੱਗੀ ਹੋਈ ਹੈ। ਅੱਜ ਇੱਥੇ 16 ਫੱਗਣ, ਹਰ ਸਾਲ ਯਾਨੀ ਕਿ ਇੱਕ 16 ਫੱਗਣ ਵਾਲੇ ਦਿਨ ਕੁਸ਼ਤੀ ਦਾ ਮੇਲਾ ਕਰਵਾਇਆ ਜਾਂਦਾ, ਦੰਗਲ ਭਰਦਾ। ਦੂਰੋਂ ਦੂਰੋਂ ਕੁਸ਼ਤੀ ਦਾ ਜਿਹੜੇ ਕਿ ਆਪਣਾ ਦਿਖਾਉਣ ਵਾਸਤੇ ਪਹਿਲਵਾਨ ਇੱਥੇ ਆਉਂਦੇ ਨੇ। ਵਧੀਆ ਉਹਨਾਂ ਦਾ ਪਿੰਡ ਵੱਲੋਂ ਸਨਮਾਨ ਵੀ ਕੀਤਾ ਜਾਂਦਾ ਹੈ ਔਰ ਸਾਰੇ ਪਿੰਡ ਦੇ ਸਹਿਯੋਗ ਨਾਲ ਇੱਥੇ ਯਾਨੀ ਕਿ ਹਰ ਸਾਲ ਮੇਲਾ ਕਰਵਾਇਆ ਜਾਂਦਾ ਹੈ। ਬਾਕੀ ਸਾਡੇ ਨਾਲ ਕੁਝ ਪਿੰਡ ਦੇ ਆਪਣੇ ਮੋਤਬਰ ਜਿਹੜੇ ਨੇ ਉਹ ਮੌਜੂਦ ਵੀ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਔਰ ਤੁਹਾਡੇ ਨਾਲ ਕੁਝ ਜਿਹੜੀਆਂ ਕੁਸ਼ਤੀ ਦੀਆਂ ਝਾਕੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਮੈਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ।
ਉਹ ਜਦੋਂ ਨਾ ਲਿਆਉਣਾ ਘੁੰਮੇਗਾ। ਉਹਨੂੰ ਕਹੋ ਵੀ ਘੁੰਮੇ ਆਪੀ ਆਪੀ, ਜਿਹਨੇ ਡੱਕਣੀ ਡੱਕ ਲਿਆ ਕਰੋ। ਕਰੋ, ਕਰੋ ਭਲਵਾਨ ਓਏ। ਜਦੋਂ ਆਪਾਂ ਝੰਡੀ ਬੰਨ੍ਹਦੇ, ਜਿਹੜੇ ਮੁੰਡੇ ਦੀ ਬੰਨ੍ਹਦੇ ਆ ਕੇ ਫੇਰੀ ਲਾ।
ਢਾਹ ਚੁੱਕਿਆ ਮੁੰਡਾ। ਢਾਹ ਗਿਆ। ਜੇਤੂ ਮੁੰਡਾ। ਬਹੁਤ ਵਧੀਆ। ਜੋੜ। ਆ ਰਾਜੂ।
ਇਹ ਜਿਹੜਾ ਜੋੜ ਮੇਲਾ ਹੈ, ਇਹ ਅੱਜ ਤੋਂ 20 ਸਾਲ ਤੋਂ ਪਹਿਲਾਂ ਤੋਂ ਚੱਲ ਰਿਹਾ ਹੈ। ਪਿੰਡ ਦੇ ਸਹਿਯੋਗ ਨਾਲ ਹਰ ਸਾਲ 16 ਫੱਗਣ ਨੂੰ ਇੱਥੇ ਅਤਾਲਾਂ ਦੇ ਵਿੱਚ ਕੁਸ਼ਤੀਆਂ ਹੁੰਦੀਆਂ ਹੁੰਦੀਆਂ ਹਨ, ਕਿਉਂ ਸਾਰਾ ਨਗਰ ਇਸ ਵਿੱਚ ਸਹਿਯੋਗ ਬਹੁਤ ਦਿੰਦਾ ਹੈ। ਜਿੰਨੇ ਹੀ ਭਲਵਾਨ ਨੇ, ਸਾਡਾ ਇਹ ਵੀ ਸੱਦਾ ਬਾਹਰਲਿਆਂ ਨੂੰ ਵੀ ਅਤਾਲਾਂ ਦੇ ਵਿੱਚ 16 ਫੱਗਣ ਨੂੰ ਆਣ ਕੇ ਕੁਸ਼ਤੀਆਂ ਲੜਨ। ਅਸੀਂ ਸਨਮਾਨ ਵੱਧ ਤੋਂ ਵੱਧ ਕਰਾਂਗੇ। ਅਤਾਲਾਂ ਪਿੰਡ ਦੀ ਉੱਚੀ ਸ਼ਾਨ ਹੋਣੀ ਚਾਹੀਦੀ ਹੈ।
ਕਿੰਨੇ ਪਹਿਲਵਾਨ ਆਏ ਸੀ ਅੱਜ?
ਕਿੰਨੇ ਪਹਿਲਵਾਨ ਕਿਹੜੇ ਕਿਹੜੇ ਮਤਲਬ ਏਰੀਏ ਚੋਂ ਆਏ ਸੀਗੇ?
ਅੱਜ ਪਹਿਲਵਾਨ ਥੋੜ੍ਹੇ ਹੀ ਆਏ ਨੇ।
ਅੱਛਾ।
ਕਈਆਂ ਥਾਵਾਂ ਤੇ ਮੇਲਾ ਸੀ।
ਅੱਛਾ, ਮੌਸਮ
ਹਾਂ, ਕੁਝ ਬਾਰਿਸ਼ ਹੋ ਰਹੀ ਸੀ।
ਹਾਂਜੀ।
ਬਾਰਿਸ਼ ਕਰਕੇ ਪਹਿਲਵਾਨ ਥੋੜ੍ਹੇ ਆਏ ਨੇ।
ਤੇ ਕਿੰਨੀਆਂ ਝੰਡੀਆਂ ਅੱਜ ਰੱਖੀਆਂ ਗਈਆਂ ਸੀਗੀਆਂ?
ਅੱਜ ਝੰਡੀਆਂ ਤੇ ਰੱਖੀਆਂ ਹਾਂ 10, ਪਹਿਲਵਾਨ ਥੋੜ੍ਹੇ ਕਰਕੇ ਰੱਖੀਆਂ ਨਹੀਂ ਸਾਰੀਆਂ, ਤਿੰਨ।
ਵੀ ਮੌਸਮ ਦਾ ਖਰਾਬ ਹੋਣ ਕਰਕੇ ਸਰ।
ਮੌਸਮ ਦੇ ਖਰਾਬ ਕਰਕੇ, ਬਾਰਿਸ਼ ਹੋਣ ਕਰਕੇ।
ਅੱਛਾ, ਬਾਰਿਸ਼ ਹੋਣ ਕਰਕੇ ਵੀ ਤੁਸੀਂ ਅੱਜ ਝੰਡੀਆਂ
ਘੱਟ ਆਏ, ਨਾਲੇ ਉਂਝ ਵੀ ਦੁਨੀਆ ਘੱਟ ਆਈ ਏ, ਨਹੀਂ ਤਾਂ ਬਾਹਰ ਦੇ ਪਿੰਡਾਂ ਦੇ ਆਉਂਦੇ।
ਯਾਨੀ ਕਿ ਤੁਸੀਂ ਅਤਾਲਾ ਪਿੰਡ ਦੇ ਵਿੱਚ ਹਰ ਸਾਲ 16 ਫੱਗਣ ਨੂੰ ਇਹ ਕੁਸ਼ਤੀਆਂ ਦਾ ਜੋ ਪ੍ਰੋਗਰਾਮ ਹੈ ਕਰਵਾਉਂਦੇ ਹੋ?
ਹਾਂ, ਇਹ ਪੱਕਾ ਹੈ ਜੀ।
35-40 ਸਾਲ ਹੋ ਗਏ ਨੇ ਇੱਥੇ ਸਾਈਂ ਬਾਬਾ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਂ ਅਮਰੀਕ ਸਿੰਘ ਹੈ।
ਅੱਛਾ।
ਤੇ ਸਾਬਕਾ ਸਰਪੰਚ ਦਾ ਮੈਂ ਬੇਟਾ ਵਾਂ।
ਠੀਕ ਹੈ।
ਤੇ ਆਪਣਾ ਵੀ ਇੱਥੇ 30-35 ਸਾਲ ਹੋ ਗਏ ਨੇ, ਸਾਈਂ ਬਾਬਾ ਆਉਂਦਾ ਸੀ।
ਅੱਛਾ ਜੀ।
ਉਹ ਸੱਪਾਂ ਦਾ ਵੀ ਜਾਦੂ ਜਾਣਦੇ ਹਾਂ ਤੇ ਉਹਨਾਂ ਦੇ ਡੈਥ ਤੋਂ ਬਾਅਦ ਫਿਰ ਮੇਲਾ ਇਹ ਲੱਗਦਾ ਇੱਥੇ।
ਅੱਛਾ।
ਤੇ ਇੱਥੇ ਵੀ ਚੌਲਾਂ ਚਾਲਾਂ ਦੇਗਾਂ ਚਾੜ੍ਹਦੇ ਨੇ ਤੇ ਬੜਾ ਸੋਹਣਾ ਇੱਥੇ ਰੌਣਕ ਮੇਲਾ ਹੁੰਦਾ ਜੀ।
ਤੇ ਲੋਕ ਵੀ ਤੁਹਾਡੇ ਪਿੰਡ ਦੇ ਕਾਫੀ ਜ਼ਿਆਦਾ ਦੂਰ, ਹੋਰ ਪਿੰਡਾਂ ਤੋਂ ਵੀ ਲੋਕ ਇੱਥੇ ਆਉਂਦੇ ਨੇ ਦੇਖਣ ਲਈ ਕੁਸ਼ਤੀ?
ਹਾਂ ਜੀ, ਹਾਂ। ਜਿਵੇਂ ਨੇੜੇ ਨੇੜੇ ਪਿੰਡ ਆ ਤੰਬੂ ਵਾਲਾ, ਆਹ ਡਰੌਲੀ ਹੈ, ਆਪਣਾ ਦਫ਼ਤਰੀ ਵਾਲਾ, ਘੱਗਾ, ਇਹ ਨੇੜੇ ਸਾਰੇ ਪਿੰਡਾਂ ਦੇ ਆਉਂਦੇ ਨੇ।
ਠੀਕ ਹੈ। ਤੇ ਦੂਜੀ ਗੱਲ ਹੈ ਵੀ ਹੋਰ ਜਿਹੜੇ ਨੌਜਵਾਨ ਯੁਵਾ ਪੀੜ੍ਹੀ ਹੈ ਜਾਂ ਮੁੰਡੇ ਨੇ ਜੋ ਨਸ਼ੇ ਕਰਦੇ ਨੇ ਜਾਂ ਨਸ਼ੇ ਕਰਦੇ, ਉਹਨਾਂ ਨੂੰ ਵੀ ਸਿੱਖ ਮਿਲਦੀ ਹੈ ਦੇਖ ਕੇ ਖੇਡ?
ਇਹ ਸਾਡੇ ਪਿੰਡ ਨਸ਼ਾ ਬਹੁਤ ਘੱਟ ਹੈ ਤੇ ਇੱਥੇ ਸਾਡੇ ਮੁੰਡੇ ਇੱਥੇ ਕਬੱਡੀ ਖੇਡਦੇ ਨੇ ਗਰਾਊਂਡ 'ਚ, ਵਾਲੀਬਾਲ ਖੇਡਦੇ ਨੇ ਤੇ ਇਹ ਵੇਖ ਕੇ ਤੇ ਅੱਗੋਂ ਅੱਗੋਂ ਬੱਚੇ ਸਿਆਣੇ ਹੋਏ ਨੇ।
ਠੀਕ ਹੈ।
ਇੱਕ ਅੰਕਲ ਜੀ, ਜਿਹੜਾ ਘੋੜੀਆਂ ਦਾ ਮੈਚ ਪਹਿਲਾਂ ਕਰਵਾਉਂਦੇ ਹੁੰਦੇ ਸੀ, ਉਹ ਇਸ ਵਾਰ ਨਹੀਂ ਕਰਵਾਇਆ ਹੈਗਾ?
ਪਹਿਲਾਂ ਅਸੀਂ ਘੋੜੀਆਂ ਦੇ ਕਰਾਉਂਦੇ ਹੁੰਦੇ ਸਾਂ, ਉਹ ਐਤਕਾਂ ਕਰਾਏ ਨੇ, ਅੱਗੋਂ ਕਰਾਂਗੇ।
ਠੀਕ ਹੈ।
ਮੌਸਮ ਖਰਾਬ ਸੀ ਨਾ। ਹਾਂ, ਮੌਸਮ ਕਰਕੇ।
ਮੌਸਮ ਕਰਕੇ ਅੱਜ ਤੋਂ ਕਾਫੀ ਜੋ ਝੰਡੀਆਂ ਆਪਾਂ ਕਹਿ ਦਈਏ ਜਾਂ ਪਹਿਲਵਾਨ ਆਏ ਨਹੀਂ ਹੈਗੇ।
ਮੈਂ ਆਪ ਤਿੰਨ ਚਾਰ ਘੋੜੀਆਂ ਰੱਖੀਆਂ ਨੇ।
ਅੱਛਾ ਜੀ।
ਹਾਂ, ਮੇਲੇ ਤੇ ਲਿਆਈ ਦੀਆਂ ਨੇ।
ਠੀਕ ਹੈ ਜੀ, ਠੀਕ ਹੈ।
ਪਿੰਡ ਵਾਸੀਆਂ ਦਾ ਕਿੰਨਾ ਕੁ ਧੰਨਵਾਦ ਕਰਨਾ ਚਾਹੁੰਦੇ ਹੋ?
ਜੀ ਨਾ, ਪਿੰਡ ਦੇ ਵਾਸੀ ਵੱਧ ਤੋਂ ਵੱਧ ਸਹਿਯੋਗ ਦੇਣ ਵੀ ਖਰਚਾ ਦੇਣ ਤੇ ਅੱਗੋਂ ਵੱਧ ਤੋਂ ਵੱਧ ਇੱਥੇ ਹੋਣ ਕਰਨ ਦਾ।
ਠੀਕ ਹੈ।
ਹਾਂਜੀ।
ਸੋ ਸਾਡੇ ਪਿੰਡ ਦੇ ਹੋਰ ਵੀ ਆਪਣੇ ਨਾਲ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਕੀ ਨਾਂ ਹੈ? ਕੀ ਨਾਂ ਹੈ?
ਗੱਲ ਸੁਣੋ ਜੀ ਇੱਕ ਮੇਰੀ। ਇੱਥੇ ਨਾ ਇਹਨਾਂ ਦੇ ਬਜ਼ੁਰਗ ਸਾਈਂ ਜੀ ਹਨ।
ਠੀਕ ਹੈ।
ਉਹ ਦੋ ਵਾਰਾਂ ਸਾਲ ਦੇ ਵਿੱਚ ਕੁਸ਼ਤੀਆਂ ਕਰਾਉਂਦੇ ਹਨ। ਉਹੀ ਪਰੰਪਰਾ ਚੱਲਦੀ ਆਈ ਏ। ਉਹਦੇ ਸਾਰਾ ਪਿੰਡ ਸਹਿਯੋਗ ਦੇ ਕੇ ਬਹੁਤ ਵਧੀਆ ਸਲੂਕ ਹੈ ਪਿੰਡ 'ਚ ਤੇ ਉਹਦੇ ਨਾਲ ਹੀ ਚੱਲ ਰਿਹਾ ਸਾਰਾ ਕੰਮ।
ਯਾਨੀ ਕਿ ਕਾਫੀ ਸਾਲਾਂ ਤੋਂ ਤੁਸੀਂ ਜੋ 16
ਇਹ 50 ਸਾਲ ਤੋਂ ਲਗਭਗ ਹੈ।
ਅੱਛਾ, ਜੋ ਤੁਸੀਂ ਕਰਵਾ ਰਹੇ ਹੋ।
ਬਾਬਾ।
ਨਹੀਂ, 50 ਸਾਲ ਦੇ ਲਗਭਗ, ਲਗਭਗ ਦਾ ਮਤਲਬ ਕੁਛ ਟਾਈਮ ਹੁੰਦਾ। ਸਾਡੇ ਦਾਦਾ ਜੀ ਸਨ ਜਿਹੜੇ ਇਹ ਕਰਾਉਂਦੇ ਹੁੰਦੇ ਸੀ।
ਠੀਕ ਹੈ।
ਤਾਂ ਉਹ ਕਰਾਉਂਦੇ ਕਰਾਉਂਦੇ ਤਾਂ ਉਹ ਇੱਥੋਂ ਚਲੇ ਗਏ ਸੀ।
ਠੀਕ ਹੈ।
ਉਸ ਤੋਂ ਬਾਅਦ ਜਦੋਂ ਚਲੇ ਗਏ ਸੀ, ਪਿੰਡ ਦੇ ਲੋਕ ਬੜੇ ਵਧੀਆ ਸਨ। ਉਹਨਾਂ ਨੇ ਕਿਹਾ ਵੀ ਆਪਾਂ ਇਹ ਸਾਈਂ ਜੀ ਇਹਨਾਂ ਦਾ ਨਾਂ ਸੀ, ਵੀ ਇਹ ਚਲੇ ਗਏ ਨੇ, ਜਿਵੇਂ ਰੌਣਕ ਲਾ ਕੇ ਰੱਖਦੇ ਸੀ, ਪਿੰਡ ਦਾ ਸੰਯੋਗ ਬਣਿਆ ਸੀ, ਵੀ ਆਪਾਂ ਦੁਬਾਰਾ ਪਿੱਛੋਂ ਇਹ ਕੰਮ ਛੱਡਣਾ ਨਹੀਂ ਹੈਗਾ।
ਠੀਕ ਹੈ।
ਉਹ ਫਿਰ ਪਿੰਡ ਦਿਆਂ ਨੇ, ਉਹ ਚਲੇ ਗਏ, ਉਹ ਦਿਨ ਤੋਂ ਹੀ ਫਿਰ ਕੰਮ ਚਾਲੂ ਕਰਤਾ।
ਤੇ ਤੁਸੀਂ ਪਿੰਡ ਵਾਸੀਆਂ ਨੂੰ ਜਾਂ ਜਿਹੜੀ ਨਵਾਂ ਯੁਵਾ ਪੀੜ੍ਹੀ ਹੈ, ਉਹਨੂੰ ਤੁਸੀਂ ਕੀ ਮੈਸੇਜ ਲਾਣਾ ਚਾਹੁੰਦੇ ਹੋ?
ਅਸੀਂ ਨਾ ਬਹੁਤ ਵਧੀਆ।
ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਕਿਉਂਕਿ ਸਾਡੇ ਦਾਦਾ ਜੀ ਦਾ ਇਹਨਾਂ ਨੇ ਨਾਂ ਜਗਾਇਆ, ਅੱਜ ਤੱਕ ਉਹਨਾਂ ਦਾ ਮਾਣ ਕਰਦੇ ਨੇ। ਅਸੀਂ ਸਾਰੇ ਪਿੰਡ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਹੁਤ ਵਧੀਆ ਸਤਿਕਾਰਯੋਗ ਨੇ ਸਾਰੇ।
ਵਾਹ ਜੀ ਵਾਹ, ਸ਼ਾਬਾਸ਼, ਬਹੁਤ ਵਧੀਆ ਮੁਕਾਬਲਾ। ਰਾਜੂ, ਇੱਧਰ ਵੀ ਧਿਆਨ ਰੱਖੀਂ ਵੀਰੇ। ਹਾਂ, ਤੇ ਸਾਡੇ ਰੈਫਰੀ ਦੀ ਜਿਹੜੀ ਆ ਅੱਖ ਹੈ, ਇਹਦੇ ਵਰਗੀ ਆ।
ਉਹਨੂੰ ਵੀ ਨਿਬੇੜੋ, ਪਰਲੇ ਨੂੰ ਵੀ।
ਹਾਂਜੀ, ਮੁੰਡਾ ਜੇਤੂ ਰਿਹਾ।
ਦਿਆਂਗਾ।
1500 ਦੀ ਕੁਸ਼ਤੀ ਹੈ ਜਿਹੜੀ। ਟਾਈਮ ਬਹੁਤ ਥੋੜਾ ਰਹਿ ਗਿਆ। ਸਮੇਂ ਦੀਆਂ ਜਿਹੜੀਆਂ ਘੜੀਆਂ ਟਿਕ ਟਿਕ ਕਰਕੇ ਬੀਤਦੀਆਂ ਜਾ ਰਹੀਆਂ ਨੇ। ਜੌਨਪੁਰਾ।
ਪ੍ਰਗਟ।
ਸਮਾਧਾ। ਪ੍ਰਗਟ, ਜੌਨਪੁਰਾ। ਸਮਾਧਾ ਤੋਂ। ਇਹ ਸਮਾਧਾ ਤੋਂ, ਠੀਕ ਹੈ। ਚਲੋ ਜੀ। ਉਧਰ ਸਾਡੇ ਵੀਰ ਬੱਬੂ ਪੱਤਰਕਾਰ ਜੀ ਪਹੁੰਚ ਗਏ ਆ। ਸਾਡੇ ਜਿਹੜੇ ਖੇਡ ਮੇਲੇ ਨੂੰ ਆਪਣੇ ਮੋਬਾਈਲ ਦੇ ਕੈਮਰੇ ਦੇ ਵਿੱਚ ਕੈਦ ਕਰਦੇ ਹੋਏ ਬਹੁਤ ਹੀ ਸਤਿਕਾਰਯੋਗ ਵੀਰ ਸਾਡਾ, ਸਾਡੇ ਪਿੰਡ ਦਾ ਮਾਣ ਆ। ਕੱਲੀ ਕੱਲੀ ਜਿਹੜੀ ਖਬਰ ਆ, ਪਲ ਪਲ ਦੀ ਖਬਰ ਆ, ਪੰਜਾਬ ਲਾਈਵ ਤੋਂ ਦੱਸਦੇ ਆ। ਬਹੁਤ ਬਹੁਤ ਧੰਨਵਾਦ ਸਾਡੇ ਵੀਰ ਦਾ, ਵਿਰਕ ਫੈਮਿਲੀ ਨੂੰ ਬਿਲੋਂਗ ਕਰਦਾ ਵੀਰ। ਇੱਕ ਇੱਕ ਪਲ ਨੂੰ ਕੈਦ ਕਰ ਰਿਹਾ। ਜਿਹੜੀ ਕੁਸ਼ਤੀ ਹੋ ਰਹੀ ਆ, ਬੜੀ ਕਾਂਟੇਦਾਰ ਖੇਡੀ ਜਾ ਰਹੀ ਆ। ਬਹੁਤ ਸਿਰੇ ਦੇ ਭਲਵਾਨ ਸਾਡੇ ਦਰਮਿਆਨ ਪੁੱਜੇ ਹੋਏ ਆ। ਰਾਜੂ, ਸਮਝ ਨਹੀਂ ਲੱਗ ਰਹੀ ਵੀਰ ਕੀ ਹੋ ਰਿਹਾ। ਮਾੜਾ ਸਾਈਡ ਤੇ ਕਰਾ ਦੇ ਫਾਲਤੂ। ਅੰਕਲ ਜੀ, ਪੀਲਾ ਪਰਨਾ ਅੰਕਲ। ਅੰਕਲ ਜੀ, ਮਾੜਾ ਸਾਈਡ ਤੇ ਕਰੋ। ਇਹਨਾਂ ਨੂੰ ਸਾਈਡ ਤੇ ਕਰ ਦਿਓ ਯਾਰ। ਸੁੱਖੀ, ਸੁੱਖੀ। ਹੈਲੋ, ਹਾਂਜੀ। ਹਾਂਜੀ, ਅਜੇ ਕਾਂਗਥਲੀ ਤੇ ਦੂਸਰੇ ਵੀਰ ਦਾ ਸਰਨਾਮਾ ਅਜੇ ਪਤਾ ਨਹੀਂ ਲੱਗਿਆ। ਵਾਹ ਜੀ ਵਾਹ, ਵਾਹ ਵਾਹ। ਤਾੜੀ ਮਾਰ ਦਿਓ ਪਹਿਲਵਾਨਾਂ ਦੇ ਨਾਂ ਤੇ। ਬੜਾ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ।
ਹਾਂਜੀ, ਵਾਹ ਜੀ ਵਾਹ। ਲਓ ਜੀ, ਕਮੇਟੀ ਦੀ ਤਰਫੋਂ 2100 ਦੀ ਝੰਡੀ, 2100 ਦੀ ਝੰਡੀ ਜਿਹੜੀ ਬੰਨ੍ਹੀ ਜਾ ਰਹੀ ਹੈ, ਜਿਹੜੇ ਭਲਵਾਨ ਨੇ ਨੋਟ ਕਰੋ। 2100 ਦੀ ਝੰਡੀ ਤੇ ਜਿਹੜੇ ਭਲਵਾਨ ਘੁਲਣਾ ਚਾਹੁੰਦਾ, ਉਹ ਕਲੱਬ ਵਾਲੇ ਵੀਰਾਂ ਨੂੰ ਸੰਪਰਕ। ਸੁੱਖੀ, ਸੁੱਖੀ, ਹੈਲੋ। ਝੰਡੀ ਉੱਪਰ ਚੱਕੋ ਕੋਈ ਮੈਡਮ, ਖੁੱਲ੍ਹ ਕੇ ਚੱਕ ਦੋ, ਕੋਈ ਨਹੀਂ। ਹਾਂ, ਲਓ ਜੀ, 2100 ਦੀ ਝੰਡੀ ਜਿਹੜੇ ਭਲਵਾਨ ਨੇ ਘੁਲਣਾ, ਹੱਥ ਖੜ੍ਹਾ ਕਰ ਦਿਓ ਇੱਧਰ ਆ ਕੇ। 2100 ਦੀ ਝੰਡੀ ਬੰਨ੍ਹੀ ਜਾ ਰਹੀ ਹੈ ਬਈ। ਜਿਹੜਾ ਭਲਵਾਨ ਘੁਲਣਾ ਚਾਹੁੰਦਾ 2100 ਦੀ ਝੰਡੀ ਤੇ, ਤੇ ਕਮੇਟੀ ਵਾਲੇ ਵੀਰਾਂ ਨੂੰ ਸੰਪਰਕ ਕਰੋ। ਵਾਹ ਜੀ ਵਾਹ, ਆਹ ਲੈ, ਕਰਤਾ ਬਿਸਤਰਾ ਗੋਲ ਬਈ। ਵਾਹ।